ਜ਼ਿਲ੍ਹਾ ਮੋਹਾਲੀ ਦਾ ਐਸਐਸਪੀ ਦੀਪਕ ਪਾਰਕ ਵੱਲੋਂ ਜ਼ਿਲ੍ਹੇ ਵਿੱਚ ਕਾਨੂੰਨ ਵਿਵਸਥਾ ਨੂੰ ਸੁਧਾਰਨ, ਮਾੜੇ ਅਨਸਰ ਨੱਥ ਪਾਉਣ ਲਈ ਕੀਤੀ ਮੁਹਿੰਮ ਦੌਰਾਨ ਉਸ ਵਕਤ ਭਾਰੀ ਸਫਲਤਾ ਮਿਲੀ, ਜਦੋਂ ਸੀਆਈਏ Kharara ਟੀਮ ਨੂੰ ਭਾਰੀ ਸਫਲਤਾ ਮਿਲੀ, ਜਦੋਂ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਸਾਢੇ ਚਾਰ ਕਿਲੋ ਦੇ ਕਰੀਬ ਅਫੀਮ ਤੇ ਡੇਢ ਲੱਖ ਦੇ ਕਰੀਬ ਡਰੱਗਜ਼ ਮਨੀ ਬਰਾਮਦ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਇਨਵੈਸਟੀਗੇਸ਼ਨ ਤਲਵਿੰਦਰ ਸਿੰਘ ਨੇ ਦੱਸਿਆ ਕਿ ਜੋਤੀ ਯਾਦਵ ਐਸਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਪੁਲਿਸ ਵੱਲੋਂ ਮੁਹਿੰਮ ਚਲਾਈ ਗਈ, ਜਿਹਦਾ ਸੂਚਨਾ ਮਿਲੀ ਕਿ ਸੀਆਈਏ ਸਟਾਫ ਤਲਵਿੰਦਰ ਸਿੰਘ ਨੇ ਨਾਕੇਬੰਦੀ ਕਰਤੀ ਤੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ, ਜੋ ਕਿ ਯੂਪੀ ਤੋਂ ਲਿਆ ਕੇ ਮੁਰਾਦਾਬਾਦ ਤੋਂ ਅਫੀਮ ਪੰਜਾਬ 'ਚ ਸਪਲਾਈ ਕਰਦੇ ਸਨ। ਉਹਨਾਂ ਨੂੰ ਘੇਰਾਬੰਦੀ ਕਰਕੇ ਕਾਬੂ ਕਰ ਲਿਆ ਗਿਆ। ਤਲਾਸ਼ੀ ਲੈਣ ਉਪਰੰਤ ਉਹਨਾਂ ਕੋਲੋਂ ਸਾਢੇ ਚਾਰ ਕਿਲੋ ਅਫੀਮ, ਡੇਢ ਲੱਖ ਡਰੱਗਜ਼ ਮਨੀ ਬਰਾਮਦ ਕੀਤੀ ਗਈ ਹੈ। ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਲਿਆ ਗਿਆ ਹੈ, ਪੁੱਛਗਿੱਛ ਜਾਰੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਡੀਐਸਪੀ ਕੀ ਜਾਣਕਾਰੀ ਦੇ ਰਹੇ ਹਨ।
ਅ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਮੋਹਾਲੀ ਪੁਲਿਸ ਨੂੰ ਕੱਲ੍ਹ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਦੋਂ ਸੀ ਆਈ ਏ ਦੀ ਟੀਮ ਨੇ ਤਿੰਨ ਦੋਸ਼ੀਆਂ ਨੂੰ ਨੈਬ ਕੀਤਾ ਹੈ, ਜਿਨ੍ਹਾਂ ਕੋਲੋਂ ਸਾਢੇ ਚਾਰ ਕਿਲੋ ਅਫੀਮ ਤੇ ਡੇਢ ਲੱਖ ਡਰੱਗ ਮਨੀ ਰਿਕਵਰ ਕੀਤਾ ਗਿਆ।
ਸਰ, ਕਿੱਥੋਂ ਫੜੇ ਆ ਜੀ ਇਹ?
ਇਹ ਦੋਸ਼ੀ ਕੰਬਾਲੇ 'ਚ ਪੀਜੀ ਲੈ ਕੇ ਰਹਿ ਰਹੇ ਸੀ। ਪਿੰਡ ਕੰਬਾਲਾ ਪੈਂਦਾ ਥਾਣਾ I T city ਦੇ ਏਰੀਏ 'ਚ, ਉੱਥੇ ਪੀਜੀ ਲੈ ਕੇ ਰਹਿ ਰਹੇ ਸੀ। ਅਸੀਂ ਸੀਕ੍ਰੇਟ ਇਨਫੋਰਮੇਸ਼ਨ ਤੇ ਕੇਸ ਰਜਿਸਟਰ ਕਰਕੇ ਉਸ ਤੋਂ ਬਾਅਦ ਰੇਡ ਕਰਕੇ ਇਹਨਾਂ ਨੂੰ ਨੈਬ ਕੀਤਾ।
ਸਰ, ਕਿੱਥੋਂ ਅਫੀਮ ਲੈ ਕੇ ਆਉਂਦੇ ਸੀ ਕਿ ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਹੇ?
ਇਹ ਪਿੱਛੋਂ ਯੂਪੀ ਦੇ ਰਹਿਣ ਵਾਲੇ ਨੇ ਤੇ ਪਿਛਲੀ ਕਾਫੀ ਦੇਰ ਤੋਂ ਕੰਮ ਕਰ ਰਹੇ ਨੇ। ਦੋ ਬੰਦਿਆਂ ਦੇ ਪਹਿਲਾਂ ਵੀ ਇੱਕ ਇੱਕ ਮੁਕੱਦਮਾ ਦਰਜ ਹੈ ਇਹਨਾਂ ਤੇ ਅਫੀਮ ਦਾ ਹੀ। ਬਾਕੀ ਇਹਨਾਂ ਦੀ ਪੁੱਛਗਿੱਛ ਚੱਲ ਰਹੀ ਹੈ। ਫਾਰਵਰਡ ਤੇ ਬੈਕਵਰਡ ਲਿੰਕ ਇਹਨਾਂ ਦੀ ਪੁੱਛਗਿੱਛ ਦੌਰਾਨ ਟਰੇਸ ਕੀਤੇ ਜਾਣਗੇ।
ਕੋਈ ਇਹਨਾਂ ਤੇ ਪਹਿਲਾਂ ਵੀ ਕੋਈ ਇਹੋ ਜਿਹਾ ਕ੍ਰਿਮੀਨਲ ਮੁਕੱਦਮਾ ਦਰਜ ਹੋਵੇ?
ਐਨਡੀਪੀਐਸ ਦਾ ਕੇਸ ਰਜਿਸਟਰ ਹੈ ਦੋ ਬੰਦਿਆਂ ਦੇ ਪਹਿਲਾਂ ਵੀ।
ਅੱਛਾ ਜੀ।
ਜੀ।
ਤੇ।
ਇਹ ਪਤਾ ਲੱਗਿਆ ਵੀ ਇਹ ਜਿਹੜੀ ਇਹਨਾਂ ਨੇ ਲੈ ਕੇ ਆਏ ਆ, ਅਫੀਮ ਲੈ ਕੇ ਆਏ, ਕਿੱਥੇ ਦੇਣੀ ਸੀ, ਕਿਹਨੂੰ ਦੇਣੀ ਸੀ?
ਉਹ ਹਜੇ ਜੀ ਇਹਦੇ ਲਿੰਕੇਜ ਟਰੇਸ ਕਰਦੇ ਆ, ਇਹਨਾਂ ਨੂੰ ਪੁੱਛ ਕੇ ਅੰਦਰ ਰਿਮਾਂਡ ਲਿਆ ਜਾਊਗਾ। ਉਸ ਤੋਂ ਬਾਅਦ ਜਿਵੇਂ ਇਹਨਾਂ ਦੀ ਪੁੱਛਗਿੱਛ ਜੋ ਜੋ ਆਉਣੇ ਆ ਹਾਲਾਤ, ਉਹਦੇ ਬਾਰੇ ਜਾਣੂ ਕਰਵਾਇਆ।
ਤੇ ਹੋਰ ਕੁਛ ਇਹਨਾਂ ਦਾ ਮ, ਅਦਾਲਤ 'ਚ ਪੇਸ਼ ਕਰਨਾ, ਕੋਈ ਹੋਰ ਅਹਿਮ ਖੁਲਾਸਾ ਕੋਈ?
ਇੱਕ ਵਾਰ ਇਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲਵਾਂਗੇ, ਉਸ ਤੋਂ ਬਾਅਦ ਇਹਦੀ ਪੁੱਛਗਿੱਛ ਦੌਰਾਨ ਜਿਹੜੀਆਂ ਗੱਲਾਂ ਸਾਹਮਣੇ ਆਉਣਗੀਆਂ, ਉਹਨਾਂ ਬਾਰੇ ਖੁਲਾਸਾ ਕੀਤਾ ਜਾਊਗਾ। ਇਹਨਾਂ ਦੇ ਪਹਿਲਾਂ ਵੀ ਇੱਕ ਇੱਕ ਮੁਕੱਦਮਾ ਦੋ ਦੋਸ਼ੀਆਂ ਦੇ ਦਰਜ ਹੈ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਾਂ ਡਿਟੇਲ 'ਚ ਪੁੱਛਗਿੱਛ ਦੀ ਲੋੜ ਹੈ।
ਕੋਈ ਉਹ ਪਾਰਟ ਟਾਈਮ ਕੀ ਕੰਮ ਕਰਦੇ ਸੀ ਜੀ ਇਹ?
ਬੇਸਿਕਲੀ ਉੱਥੇ ਸਟੇ ਕਰਦੇ ਸੀ, ਇਹੀ ਕੰਮ ਹੈ। ਪਹਿਲਾਂ ਵੀ ਦੋ ਤਿੰਨ ਚੱਕਰ ਲਾ ਚੁੱਕੇ ਨੇ। ਯੂਪੀ ਤੇ ਝਾਰਖੰਡ ਸਾਈਡ ਤੋਂ ਪਿੱਛੋਂ ਲੈ ਕੇ ਆਉਂਦੇ ਨੇ। ਹਜੇ ਤੱਕ ਮੁੱਢਲੀ ਪੁੱਛਗਿੱਛ 'ਚ ਸਾਨੂੰ ਇਹੀ ਫੈਕਟ ਸਾਹਮਣੇ ਆਏ ਨੇ, ਬਾਕੀ ਜਿਹੜੀ ਡਿਟੇਲ ਸਾਹਮਣੇ ਆਊਗੀ ਸ਼ੇਅਰ।
ਕਿਹੜੀ ਧਾਰਾ ਦੇ ਅਧੀਨ ਪਰਚਾ ਜੀ?
ਅਠਾਰਾਂ ਐਨਡੀਪੀਐਸ।
ਕੀ ਕੀ ਇਹਨਾਂ ਤੋਂ ਫੜਿਆ ਜੀ, ਕਿੰਨੀ ਕੁਆਂਟੀਟੀ?
ਸਾਢੇ ਚਾਰ ਕਿਲੋ ਅਫੀਮ ਜੀ ਤੇ ਡਰੱਗ ਮਨੀ ਹੈ ਡੇਢ ਲੱਖ ਰੁਪਏ।